ਜੇ ਪੰਜਾਬ 'ਚ ਤੁਸੀਂ ਰਹਿ ਕੇ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਹੋ ਤੇ ਹਾਲੇ ਤੁਹਾਨੂੰ ਰਾਹਤ ਨਹੀਂ ਮਿਲਣ ਵਾਲੀ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਾਣਕਾਰੀ ਸਾਂਝੀ ਕਰ ਰਹੇ ਹਾਂ, ਕਿਉਂਕਿ ਸਰਕਾਰ ਨੇ, P S P C L ਨੇ ਆਪਸੀ ਸਲਾਹ ਮਸ਼ਵਰਾ ਜਿਹੜਾ ਕੀਤਾ ਹੈ, ਉਸ ਦੇ ਵਿੱਚ ਇੱਕ ਗੱਲ ਸਾਫ਼ ਹੈ ਕਿ ਬਿਜਲੀ ਦੀ ਡਿਮਾਂਡ ਬਹੁਤ ਜ਼ਿਆਦਾ ਹੋ ਗਈ ਹੈ, ਮੰਗ ਵੱਧ ਗਈ ਹੈ। ਝੋਨੇ ਦੀ ਲਵਾਈ ਦੇ ਸੀਜ਼ਨ ਵੇਲੇ ਹਰ ਵੇਲੇ ਇਸੇ ਤਰ੍ਹਾਂ ਹੁੰਦਾ ਹੈ, ਪਰ ਰਿਕਾਰਡ ਟੁੱਟ ਗਿਆ ਪਿਛਲੀ ਵਾਰ ਦੇ ਮੁਕਾਬਲੇ। ਪਹਿਲਾਂ ਪੰਦਰਾਂ ਜੂਨ ਤੱਕ ਬਿਜਲੀ ਦੀ ਮੰਗ ਹੈ ਜਿਹੜੀ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਥੱਲੇ ਥੱਲੇ ਰਹਿੰਦੀ ਸੀ, ਪਰ ਇਸ ਵਾਰ ਕੀ ਹੋਇਆ ਕਿ ਪੰਦਰਾਂ ਜੂਨ ਬਾਅਦ ਵਿੱਚ ਆਈ, ਪਰ ਮੰਗ ਹੈ ਜਿਹੜੀ ਬਿਜਲੀ ਦੀ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਪਹਿਲਾਂ ਵੱਧ ਗਈ। ਅੱਜ ਦੀ ਘੜੀ ਵਿੱਚ ਕਿੰਨੀ ਮੰਗ ਵਧੀ ਹੋਈ ਹੈ ਔਰ ਕਿੰਨਾ ਪ੍ਰਬੰਧ ਕੀਤਾ ਹੈ P S P C L ਨੇ ਬਿਜਲੀ ਦਾ, ਇਸ ਦੇ ਵਿੱਚ ਅੰਕੜੇ ਦਾ ਥੋੜਾ ਜਿਹਾ ਉੱਨੀ ਇੱਕੀ ਦਾ ਫਰਕ ਹੈ, ਜਿਸ ਦੇ ਕਰਕੇ ਬਿਜਲੀ ਦੇ ਕੱਟ ਲੱਗ ਰਹੇ ਨੇ ਲਗਾਤਾਰ। ਚਾਹੇ ਪਿੰਡ ਹੋਣ, ਸ਼ਹਿਰ ਹੋਣ, ਕਸਬੇ ਹੋਣ, ਬਿਜਲੀ ਦੇ ਕੱਟਾਂ ਤੋਂ ਲੋਕ ਪਰੇਸ਼ਾਨ ਦਿਖਾਈ ਦੇ ਰਹੇ ਨੇ ਤੇ ਇਹ ਪਰੇਸ਼ਾਨੀ ਹਾਲੇ ਰਾਹਤ ਨਹੀਂ ਦੇ ਸਕਦੀ। ਹਾਲਾਂਕਿ ਇੱਕ ਰਾਹਤ ਦੀ ਖਬਰ ਇਸ ਵਿੱਚ ਜ਼ਰੂਰ ਹੈ, ਕਿਉਂਕਿ ਬਿਜਲੀ ਮਹਿਕਮਾ ਵੀ ਇਸ ਗੱਲ ਦੀ ਉਡੀਕ ਕਰ ਰਿਹਾ ਹੈ ਕਿ ਇਹ ਕੱਟਾਂ ਤੋਂ ਰਾਹਤ ਤਾਂ ਹੀ ਮਿਲ ਸਕਦੀ ਹੈ ਜੇਕਰ ਕੁਦਰਤੀ ਤੌਰ ਦੇ ਉੱਤੇ ਕੋਈ ਰਾਹਤ ਮਿਲਦੀ ਹੈ, ਜੇਕਰ ਮੀਂਹ ਪੈਂਦਾ ਹੈ, ਕਿਉਂਕਿ ਮੌਸਮ ਵਿਭਾਗ ਦੇ ਜਿਹੜੇ ਮਾਹਰ ਨੇ ਉਹ ਇਹ ਦੱਸਦੇ ਨੇ ਕਿ ਵੀਹ ਤਰੀਕ ਤੋਂ ਬਾਅਦ, ਯਾਨੀ ਕਿ ਵੀਹ ਜੂਨ ਤੋਂ ਬਾਅਦ ਕਿਸੇ ਕਿਸੇ ਥਾਂ ਦੇ ਉੱਤੇ, ਟਾਵੀਆਂ ਜਗ੍ਹਾ ਦੇ ਉੱਤੇ ਮੀਂਹ ਪੈ ਸਕਦਾ ਹੈ। ਜੇਕਰ ਮੀਂਹ ਪੈਂਦਾ ਹੈ, ਬਾਰਿਸ਼ ਹੁੰਦੀ ਹੈ, ਤਾਂ ਉਸ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਰਾਹਤ ਮਿਲੇਗੀ, ਪਰ ਜਦੋਂ ਤੱਕ ਕੋਈ ਬੂੰਦ ਕਿਤੇ ਨਹੀਂ ਡਿੱਗਦੀ ਧਰਤੀ ਤੇ ਕੁਦਰਤੀ ਤੌਰ ਤੇ, ਤਾਂ ਫਿਰ ਉਦੋਂ ਤੱਕ ਇਸੇ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਜਿੱਥੋਂ ਤੱਕ ਰਹੀ ਗੱਲ ਪਾਵਰਕਾਮ ਵੱਲੋਂ ਬਿਜਲੀ ਕੱਟ ਲਾਉਣ ਦੀ ਹੋਰ ਤਿਆਰੀ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਜਿਹੜੇ ਤਾਂ ਕੱਟ ਲੱਗ ਰਹੇ ਆ ਉਹ ਤਾਂ ਲੱਗ ਹੀ ਰਹੇ ਆ, ਇਹਨਾਂ ਵਿੱਚ ਵਾਧਾ ਵੀ ਹੋ ਸਕਦਾ ਹੈ। ਇਹ ਖਬਰ ਇਸ ਕਰਕੇ ਹੈ ਕਿਉਂਕਿ ਦੱਸਦੇ ਹਾਂ ਹੁਣ ਵਿਸਥਾਰ ਦੇ ਨਾਲ ਕਿ ਮੰਗ ਕਿੰਨੀ ਹੋ ਗਈ ਹੈ ਤੇ ਪ੍ਰਬੰਧ ਕਿੰਨਾ ਕੁ ਹੈ। ਪੰਜਾਬ 'ਚ ਬਿਜਲੀ ਦੇ ਮੰਗ ਦੇ ਰਿਕਾਰਡ ਟੁੱਟੇ ਨੇ ਇਸ ਵਕਤ। ਜੇਕਰ ਗੱਲ ਕਰੀਏ ਅਸੀਂ ਇੱਕ ਖਬਰ ਦੇ ਹਵਾਲੇ ਨਾਲ, ਪੰਜਾਬੀ ਟ੍ਰਿਬਿਊਨ 'ਚ ਛਪੀ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਮੁਤਾਬਕ ਉਸ ਦੇ ਵਿੱਚ ਲਿਖਿਆ ਗਿਆ ਕਿ ਹਾਲੇ ਤੱਕ ਕੋਈ ਰਾਹਤ ਨਹੀਂ ਹੈ, ਕਿਉਂਕਿ ਪਾਵਰਕਾਮ ਵੱਲੋਂ ਬਿਜਲੀ ਕੱਟ ਲਾਉਣ ਤੋਂ ਸਿਵਾਏ ਕੋਈ ਚਾਰਾ ਹੀ ਨਹੀਂ ਬਚਿਆ। ਬਿਜਲੀ ਦੀ ਮੰਗ ਪੰਦਰਾਂ ਹਜ਼ਾਰ ਤਿੰਨ ਸੌ ਨੱਬੇ ਮੈਗਾਵਾਟ ਨੂੰ ਛੂਹ ਚੁੱਕੀ ਹੈ, ਜੋ ਪਾਵਰਕਾਮ ਦੇ ਪੂਰੇ ਇਤਿਹਾਸ ਦੇ ਵਿੱਚ ਇੱਕ ਨਵਾਂ ਰਿਕਾਰਡ ਬਣ ਗਿਆ, ਕਿਉਂਕਿ ਪਹਿਲਾਂ ਇੱਥੋਂ ਤੱਕ ਆਉਂਦਿਆਂ ਹੋਇਆਂ ਇੰਨੀ ਮੰਗ ਨਹੀਂ ਸੀ ਹੁੰਦੀ। ਬਹੁਤ ਪੀਕ ਤੇ ਜਾ ਕੇ ਜਦੋਂ ਝੋਨੇ ਦੀ ਲਵਾਈ ਦਾ ਸੀਜ਼ਨ ਪੂਰਾ ਸਿਖਰ ਤੇ ਹੁੰਦਾ ਸੀ, ਉਦੋਂ ਜਾ ਕੇ ਪੰਦਰਾਂ ਹਜ਼ਾਰ ਮੈਗਾਵਾਟ ਕ੍ਰਾਸ ਹੁੰਦੀ ਸੀ, ਪਰ ਇਸ ਵਾਰੀ ਪਹਿਲਾਂ ਹੋ ਗਈ ਹੈ। ਤਾਂ ਇਸੇ ਕਰਕੇ ਪਾਵਰਕਾਮ ਨੇ ਸੋਲਾਂ ਹਜ਼ਾਰ ਮੈਗਾਵਾਟ ਬਿਜਲੀ ਦਾ ਪ੍ਰਬੰਧ ਅਗਾਊਂ ਤਾਂ ਕੀਤਾ ਹੋਇਆ ਸੀ, ਪਰ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਤਪਸ਼ ਇੰਨੀ ਜ਼ਿਆਦਾ ਪੈ ਰਹੀ ਹੈ ਜਿਸ ਦੇ ਕਰਕੇ ਇਹ ਵੀ ਬਿਜਲੀ ਹੈ ਜਿਹੜੀ ਘੱਟ ਪੈਂਦੀ ਦਿਖਾਈ ਦੇ ਰਿਹਾ। ਝੋਨੇ ਦੀ ਲਵਾਈ ਸ਼ੁਰੂ ਨਹੀਂ ਕੀਤੀ ਗਈ, ਪਰ ਵੀਹ ਜੂਨ ਮਗਰੋਂ ਝੋਨੇ ਦੀ ਲਵਾਈ ਤੇ ਜ਼ੋਰ ਫੜਨ ਦੀ ਕਰਕੇ ਬਿਜਲੀ ਦੀ ਮੰਗ ਹੋਰ ਵਧਣੀ ਹੈ ਤੇ ਬਿਜਲੀ ਦੀ ਤੇਜ਼ ਰਫ਼ਤਾਰੀ ਦੀ ਜਿਹੜੀ ਮੰਗ ਹੈ ਉਹ ਅੱਗੇ ਪਾਵਰਕਾਮ ਦੇ ਪ੍ਰਬੰਧ ਦੇ ਹੱਥ ਖੜੇ ਕਰਾ ਸਕਦੀ ਹੈ। ਪੰਜਾਬ ਦੇ ਤਾਪ ਬਿਜਲੀ ਘਰਾਂ ਤੋਂ ਪੈਦਾਵਾਰ ਲਗਾਤਾਰ ਜਾਰੀ ਹੈ, ਬਿਜਲੀ ਖਰੀਦ ਵੀ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਕੁਝ ਹਿੱਸਿਆਂ 'ਚ ਬਿਜਲੀ ਦੇ ਕੱਟ ਲੱਗਣ ਦੀਆਂ ਜਿਹੜੀਆਂ ਨੇ ਉਹ ਸਾਰੇ ਪਾਸਿਓਂ ਖਬਰਾਂ ਆ ਰਹੀਆਂ ਨੇ ਔਰ ਸਾਰੇ ਹੀ ਇਸ ਗੱਲ ਤੋਂ, ਚਾਹੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਕਿਸੇ ਕੋਨੇ 'ਚ ਰਹਿੰਦੇ ਹੋਣ, ਐਸਾ ਕੋਈ ਕਸਬਾ, ਐਸਾ ਕੋਈ ਪਿੰਡ, ਐਸੀ ਕੋਈ ਘਰ ਜਾਂ ਐਸੀ ਕੋਈ ਗਲੀ ਨਹੀਂ ਹੋਣੀ ਜਿੱਥੇ ਕੋਈ ਬਿਜਲੀ ਦਾ ਕੱਟ ਹੁਣ ਤੱਕ ਨਾ ਲੱਗਿਆ ਹੋਵੇ। ਇਹ ਬਿਜਲੀ ਦਾ ਕੱਟ ਲਾਉਣ ਲਈ ਮਜਬੂਰ ਕਿਉਂ ਆ ਪਾਵਰਕਾਮ? ਸਾਰੇ ਜਾਣਦੇ ਨੇ, ਸੁਭਾਵਿਕ ਹੈ ਕਿ ਜਿਵੇਂ ਬਿਜਲੀ ਦੀ ਮੰਗ ਵਧੀ ਹੈ, ਕਿਉਂਕਿ ਆਮ ਤੌਰ ਦੇ ਉੱਤੇ ਜਿਹੜਾ ਇਹ ਮੁਫਤ ਬਿਜਲੀ ਦੀ ਸਕੀਮ ਹੈ ਉਹ ਨਾਲ ਜਦੋਂ ਜੁੜਦੀ ਆ ਕੇ ਮੁਫਤ ਬਿਜਲੀ ਸਕੀਮ ਦੇ ਵਿੱਚ ਫਿਰ ਜਿੱਥੇ ਏਸੀ ਦੋ ਘੰਟੇ ਲਈ ਚੱਲਣਾ ਸੀ ਉਹ ਚਾਰ ਘੰਟੇ ਚੱਲ ਰਿਹਾ, ਤੇ ਜਿੱਥੇ ਚਾਰ ਘੰਟੇ ਚੱਲਦਾ ਹੋਵੇਗਾ ਉੱਥੇ ਉਸ ਦੀ ਜਿਹੜੀ ਹੈ ਚੱਲਣ ਦੀ ਜਿਹੜੀ ਹੈ ਮੰਗ ਹੈ ਉਹ ਛੇ ਤੋਂ ਸੱਤ ਘੰਟੇ ਹੋਈ ਪਈ ਹੈ। ਚਾਹੇ ਇੱਕ ਘਰ ਦੀ ਗੱਲ ਕਰੀਏ ਤੇ ਚਾਹੇ ਫੈਕਟਰੀਆਂ ਦੇ ਵਿੱਚ ਵੀ ਇਸੇ ਤਰ੍ਹਾਂ ਕਰਨ ਵਾਲੇ ਕੰਮ ਨੇ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਹੈ ਵਰਤੋਂ ਹੋ ਰਹੀ ਹੈ। ਤਾਂ ਹਰੇਕ ਥਾਂ ਦੇ ਉੱਤੇ ਜਿੱਥੇ ਜਿੱਥੇ ਵਰਕ ਹੁੰਦਾ ਹੈ, ਕੰਮ ਹੁੰਦਾ ਹੈ, ਉੱਥੇ ਫਿਰ ਇਸੇ ਤਰ੍ਹਾਂ ਬਿਜਲੀ ਦੀ ਮੰਗ ਵਧੀ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕਰਨੇ ਸ਼ੁਰੂ ਕੀਤੇ ਨੇ ਵਿਰੋਧੀਆਂ ਨੇ, ਜਿਸ ਦੇ ਵਿੱਚ ਖਾਸ ਕਰਕੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਜਿਹੜੇ ਹਿਸਾਬ ਦੇ ਨਾਲ ਮੰਗ ਵੱਧ ਰਹੀ ਹੈ, ਸਰਕਾਰ ਤੋਂ ਜਾਂ ਪਾਵਰਕਾਮ ਤੋਂ ਕੰਟਰੋਲ ਨਹੀਂ ਹੋ ਰਿਹਾ ਤੇ ਗ੍ਰਿਡ ਫੇਲ ਹੋਣ ਦੇ ਖਦਸ਼ੇ ਨੇ, ਤੇ ਗ੍ਰਿਡ ਫੇਲ ਹੋ ਗਏ ਤੇ ਵੱਡੀ ਮੁਸੀਬਤਾਂ ਖੜੀਆਂ ਹੋ ਜਾਣਗੀਆਂ। ਪੰਜਾਬ ਦੇ ਪਾਣੀਆਂ ਦੀ ਜਿਹੜੀ ਵਾਰੀ ਹੈ ਹਾਲੇ ਤੇ ਆਉਣੀ ਹੈ, ਜੇ ਅੱਜ ਹਾਲਾਤ ਨਾ ਸੁਧਰੇ ਤੇ ਪੰਜਾਬ 'ਚ ਪਾਣੀ ਖਤਮ ਵੀ ਹੋ ਸਕਦਾ। ਉਹਨਾਂ ਇਹ ਵੀ ਆਖਿਆ ਕਿ ਅਜਿਹੀ ਸਥਿਤੀ ਵਿੱਚ ਸਾਨੂੰ ਫਸਲਾਂ ਦੀ ਵਿਭਿੰਨਤਾ ਬਾਰੇ ਸੋਚਣਾ ਚਾਹੀਦਾ। ਉਹਨਾਂ ਕਿਹਾ ਕਿ ਸਾਰਿਆਂ ਨੂੰ ਇਸ ਬਾਰੇ ਰਲ ਮਿਲ ਕੇ ਸੋਚਣਾ ਚਾਹੀਦਾ। ਹੁਣ ਇਹ ਜਿਹੜਾ ਸੁਝਾਅ ਹੈ ਉਹ ਤਾਂ ਬੜਾ ਨੇਕ ਲੱਗਦਾ ਹੈ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਹੇ ਸੈਂਟਰ ਪੱਧਰ ਤੇ ਜਾਂ ਸੂਬਾ ਪੱਧਰ ਦੇ ਉੱਤੇ ਸਰਕਾਰਾਂ ਇਸ ਵੱਲ, ਇਸ ਨੀਤੀਆਂ ਵੱਲ ਕਿੰਨਾ ਕੁ ਧਿਆਨ ਦੇ ਰਹੀਆਂ ਨੇ। ਜਦੋਂ ਗੱਲ ਆਉਂਦੀ ਹੈ ਕਿਸੇ ਸਮੱਸਿਆ ਨੂੰ ਹੱਲ ਕਰਨ ਦੀ ਤਾਂ ਫਿਰ ਸਿਆਸੀ ਤੌਰ ਦੇ ਉੱਤੇ ਪੰਗੇਬਾਜ਼ੇ ਜ਼ਿਆਦਾ ਖੜੇ ਹੋ ਜਾਂਦੇ ਨੇ, ਪਰ ਨੀਤੀਆਂ ਜਿਹੜੀਆਂ ਨੇ ਸਹੀ ਢੰਗ ਦੇ ਨਾਲ ਲਾਗੂ ਕਰਕੇ, ਪੇਸ਼ ਕਰਕੇ ਲਾਗੂ ਕਰਨ ਦੀ ਜਦੋਂ ਵਾਰੀ ਆਉਂਦੀ ਹੈ ਤੇ ਉਦੋਂ ਫਿਰ ਕੋਈ ਵੀ ਪਹਿਲ ਕਦਮੀ ਨਹੀਂ ਕਰਦਾ, ਚਾਹੇ ਉਹ ਸੈਂਟਰ ਸਰਕਾਰ ਹੋਵੇ ਜਾਂ ਸੂਬਾ ਸਰਕਾਰਾਂ ਹੋਣ। ਖਾਸ ਕਰਕੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਇਸ ਕਰਕੇ ਸਿੱਧੇ ਤੌਰ ਤੇ ਬਣ ਜਾਂਦੀ ਹੈ ਕਿਉਂਕਿ ਜਦੋਂ ਵੀ ਕੋਈ ਬਿਜਲੀ ਦਾ ਕੱਟ ਲੱਗਦਾ ਹੈ ਤਾਂ ਲੋਕ ਕਿਸ ਨੂੰ ਬੁਰਾ ਭਲਾ ਕਹਿੰਦੇ ਨੇ? ਸਿੱਧਾ ਸੂਬਾ ਸਰਕਾਰ ਨੂੰ, ਕਿਉਂਕਿ ਜਿਹੜਾ ਬਿਜਲੀ ਦਾ ਪ੍ਰਬੰਧ ਹੈ ਉਹ ਸਿੱਧੇ ਤੌਰ ਦੇ ਉੱਤੇ ਕਿਸ ਦੇ ਹੱਥ ਹੈ? ਸੂਬਾ ਸਰਕਾਰ ਦੇ। ਪਰ ਪਿਛਲੀ ਵਾਰ ਵੀ ਇੱਕ ਹਜ਼ਾਰ ਮੈਗਾਵਾਟ ਤੱਕ ਪਲੱਸ ਜਿਹੜੀ ਸਰਪਲਸ ਬਿਜਲੀ ਮੰਗਣ ਮੰਗ ਕੀਤੀ ਗਈ ਸੀ, ਉਹ ਵੀ ਸਮੇਂ ਸਿਰ ਤੇ ਬਿਜਲੀ ਮਿਲੀ ਨਹੀਂ ਸੀ ਪੰਜਾਬ ਸਰਕਾਰ ਨੂੰ, ਪੰਜਾਬ ਸੂਬੇ ਨੂੰ। ਇਸ ਵਾਰ ਵੀ ਸੁਝਾਅ ਦਿੱਤੇ ਜਾ ਰਹੇ ਨੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ, ਮਹਿਕਮੇ ਦੇ ਵੱਲੋਂ, ਪਾਵਰਕਾਮ ਦੇ ਜਿਹੜੇ ਅਧਿਕਾਰੀ ਕੰਮ ਕਰਨ ਵਾਲੇ ਨੇ, ਸਰਕਾਰ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਕਿ ਇਸ ਦੇ ਲਈ ਸੈਂਟਰ ਤੇ ਤੋਂ ਮੰਗ ਵੀ ਕੀਤੀ ਜਾਵੇ। ਜੇ ਮੰਗ ਨਹੀਂ ਮੰਨੀ ਜਾਂਦੀ ਸੌਖੇ ਤਰੀਕੇ ਨਾਲ ਤੇ ਦਬਾਅ ਇਸ ਤਰ੍ਹਾਂ ਬਣਾਇਆ ਜਾਵੇ ਕਿ ਇੱਕ ਹਜ਼ਾਰ ਮੈਗਾਵਾਟ ਘੱਟੋ ਘੱਟ ਬਿਜਲੀ ਹੈ ਜਿਹੜੀ ਉਹ ਪੰਜਾਬ ਨੂੰ ਦਿੱਤੀ ਜਾਣੀ ਚਾਹੀਦੀ ਹੈ ਸੈਂਟਰ ਦੇ ਖਾਤੇ ਚੋਂ, ਸੈਂਟਰ ਦੇ ਪੂਲ ਚੋਂ, ਤਾਂ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਦੀ ਮੰਗ ਵਧਣ ਵਾਲੀ ਹੈ ਉੱਥੇ ਨਾ ਤਾਂ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਤੇ ਨਾ ਹੀ ਜਿਹੜੇ ਘਰਾਂ ਵਿੱਚ ਰਹਿੰਦੇ ਲੋਕ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਇਸ ਤਰ੍ਹਾਂ ਬਿਜਲੀ ਦੇ ਜਿਹੜੇ ਕੱਟ ਨੇ ਉਹ ਲਗਾਤਾਰ ਹੀ ਵਧਣ ਦੀ ਸੰਭਾਵਨਾ ਜ਼ਰੂਰ ਹੈ, ਪਰ ਜੇਕਰ ਹੋਰ ਵੀ ਦੋ ਚਾਰ ਦਿਨ ਮੀਂਹ ਨਹੀਂ ਪੈਂਦਾ, ਅੱਗੇ ਹੋ ਜਾਂਦਾ ਜੇ, ਜਿਵੇਂ ਵੈਸੇ ਤਾਂ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਆ ਪਬਲਿਕ ਡੋਮੇਨ ਦੇ ਵਿੱਚ ਆ ਚੁੱਕੀ ਹੈ ਕਿ ਮੀਂਹ ਪੈਣ ਦੀ ਸੰਭਾਵਨਾ ਇੱਕ ਦੋ ਦਿਨਾਂ ਦੇ ਅੰਦਰ ਅੰਦਰ, ਪਰ ਉਹ ਕੀ ਕਿੰਨੀਆਂ ਥਾਵਾਂ ਦੇ ਉੱਤੇ ਪੈਂਦਾ ਹੈ ਪੰਜਾਬ ਸੂਬੇ ਦੇ ਵਿੱਚ, ਇਹ ਵੀ ਨਿਰਭਰ ਕਰਦਾ ਹੈ। ਜਿੱਥੇ ਜਿੱਥੇ ਮੀਂਹ ਪਏਗਾ ਉੱਥੇ ਰਾਹਤ ਮਿਲ ਸਕਦੀ ਹੈ ਲੋਕਾਂ ਨੂੰ, ਗਰਮੀ ਤੋਂ ਵੀ ਰਾਹਤ ਮਿਲੇਗੀ, ਬਿਜਲੀ ਦੇ ਕੱਟ ਵੀ ਘਟ ਸਕਦੇ ਨੇ। ਪਰ ਜੇਕਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਿਹਾ ਇਹ ਗਰਮੀ ਦਾ ਕਹਿਰ ਵੀ ਤੇ ਬਿਜਲੀ ਦਾ ਪ੍ਰਬੰਧ ਵੀ ਓਨਾ ਕੁ ਰਿਹਾ, ਤਾਂ ਫਿਰ ਬਿਜਲੀ ਦੇ ਕੱਟ ਸੁਭਾਵਕ ਹੈ ਕਿ ਲੰਮੇ ਹੋ ਜਾਣਗੇ। ਤਾਂ ਇਹ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਬਿਜਲੀ ਦੇ ਕੱਟ ਵਧਣ ਦੀ ਸੰਭਾਵਨਾ ਜ਼ਿਆਦਾ ਹੈ, ਜਿਹੜੇ ਲੱਗ ਰਹੇ ਨੇ ਉਹ ਤਾਂ ਜਾਰੀ ਰਹਿਣਗੇ। ਤਾਂ ਹੁਣ ਦੇਖਦੇ ਹਾਂ ਕਿ ਪਾਵਰਕਾਮ ਇਸ ਸਾਰੀ ਸਮੱਸਿਆ ਨੂੰ ਕਿਵੇਂ ਹੈਂਡਲ ਕਰਦਾ ਹੈ, ਕਿਵੇਂ ਇਸ ਦੇ ਨਾਲ ਨਜਿੱਠਦਾ ਹੈ ਔਰ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੁਹਿਰਦ ਹੋ ਕੇ ਅੱਗੇ ਕੰਮ ਕਰਦੀ ਹੈ। ਹਾਲਾਂਕਿ ਦਾਅਵਾ ਇਹ ਕੀਤਾ ਜਾਂਦਾ ਰਿਹਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਬਿਜਲੀ ਦੇ ਕੱਟ ਚਾਹੇ ਖੇਤੀ ਦੀਆਂ ਮੋਟਰਾਂ ਨੂੰ ਦੇਣੇ ਹੁੰਦੇ ਸੀ, ਅੱਠ ਘੰਟੇ ਕਹਿ ਕੇ ਬਿਜਲੀ ਪੰਜ ਘੰਟੇ, ਛੇ ਘੰਟੇ, ਪਰ ਮੁੱਖ ਮੰਤਰੀ bhagwant mann ਨੇ ਇਸ ਵਾਰੀ ਖੁਦ ਦਾਅਵਾ ਕੀਤਾ ਕਿ ਜਿਵੇਂ ਮਰਜ਼ੀ ਬਿਜਲੀ ਪੈਦਾ ਕਰਨੀ ਪਵੇ, ਜਿੱਥੋਂ ਵੀ ਖਰੀਦਣੀ ਪਵੇ, ਅਸੀਂ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨ ਦਿਆਂਗੇ। ਉਹ ਤੇ ਹੁਣ ਜਦੋਂ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋ ਕੇ ਸਿਖਰ ਤੇ ਜਾਣਾ, ਉਦੋਂ ਪਤਾ ਲੱਗ ਜਾਵੇਗਾ ਕਿ ਬਿਜਲੀ ਦਾ ਪ੍ਰਬੰਧ ਮੁਕੰਮਲ ਤੌਰ ਤੇ ਹੋ ਪਾਉਂਦਾ ਜਾਂ ਨਹੀਂ ਹੋ ਪਾਉਂਦਾ। ਫਿਰ ਜਿੱਥੋਂ ਤੱਕ ਰਹੀ ਗੱਲ ਨਹਿਰੀ ਪਾਣੀ ਦੀ, ਤਾਂ ਨਹਿਰੀ ਪਾਣੀ ਵੀ ਹੈ। ਬੇਸ਼ੱਕ ਪਿਛਲੀ ਵਾਰੀ ਕਈ ਤਰ੍ਹਾਂ ਦੇ ਵੀਡੀਓ ਸਾਹਮਣੇ ਆਏ ਸੀ ਕਿ ਜਿੱਥੇ ਪਾਣੀ ਕਦੇ ਨਹੀਂ ਸੀ ਪੁੱਜਿਆ, ਉੱਥੇ ਵੀ ਪਾਣੀ aam aadmi party ਦੀ ਸਰਕਾਰ ਨੇ ਜਿਹੜਾ ਪੁੱਜਦਾ ਕੀਤਾ। ਪਰ ਬਾਅਦ ਵਿੱਚ ਗੱਲਾਂ ਇਹ ਵੀ ਆਈਆਂ, ਜਿਹੜੇ ਨਹਿਰੀ ਪਾਣੀ ਦੇ ਜਿਹੜੇ ਨਹਿਰੀ ਪਟਵਾਰੀ ਸੀ, ਉਹਨਾਂ ਨੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਮੀਡੀਆ ਦੇ ਵਿੱਚ ਆ ਕੇ ਕਿ ਸਾਡੇ ਤੋਂ ਧੱਕੇ ਨਾਲ ਇਸ ਤਰ੍ਹਾਂ ਦੀਆਂ ਰਿਪੋਰਟਾਂ ਤਿਆਰ ਕਰਾਈਆਂ ਜਾ ਰਹੀਆਂ ਨੇ ਕਿ ਫਲਾਨੀ ਫਲਾਨੀ ਥਾਂ ਦੇ ਉੱਤੇ ਪਾਣੀ ਪਹੁੰਚਿਆ, ਪਰ ਇਸ ਤਰ੍ਹਾਂ ਨਹੀਂ ਹੈ। ਉਹ ਕਹਿੰਦੇ ਕਿ ਜਿੱਥੇ ਤੀਹ ਫੀਸਦੀ, ਚਾਲੀ ਫੀਸਦੀ ਪਾਣੀ ਗਿਆ, ਉੱਥੇ ਅਸੀਂ ਕਿਵੇਂ ਕਹਿ ਦਈਏ ਕਿ ਅੱਸੀ ਤੋਂ ਨੱਬੇ ਫੀਸਦੀ ਪਾਣੀ ਪੁੱਜਿਆ? ਤੇ ਇਸ ਕਰਕੇ ਉਹਨਾਂ ਨੇ ਵੀ ਹੱਥ ਖੜੇ ਕਰ ਦਿੱਤੇ ਸੀ ਕਿ ਅਸੀਂ ਇਹ ਜਿਹੀਆਂ ਰਿਪੋਰਟਾਂ ਤਿਆਰ ਨਹੀਂ ਕਰਾਂਗੇ। ਦੋਸ਼ ਲੱਗੇ ਸੀ ਇਸ ਮਹਿਕਮੇ ਦੇ ਉੱਤੇ ਵੀ, ਬਿਜਲੀ ਮਹਿਕਮੇ ਦੇ ਅਧਿਕਾਰੀਆਂ ਦੇ ਉੱਤੇ ਵੀ ਕਿ ਸਾਡੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਹੁਣ ਜੇਕਰ ਕਿਸਾਨਾਂ ਨੂੰ ਇਸ ਵਾਰ ਨਹਿਰੀ ਪਾਣੀ ਸਹੀ ਢੰਗ ਦੇ ਨਾਲ ਮਿਲ ਜਾਂਦਾ ਤਾਂ ਫਿਰ ਵੀ ਕਿਤੇ ਨਾ ਕਿਤੇ ਰਾਹਤ ਮਿਲੇਗੀ, ਨਹੀਂ ਤਾਂ ਫਿਰ ਕਈ ਥਾਵਾਂ ਦੇ ਉੱਤੇ ਲੋਕਾਂ ਨੂੰ ਆਪਣੇ ਪੱਲਿਓਂ ਜਨਰੇਟਰ ਚਲਾ ਕੇ ਜਾਂ ਵੱਡੀਆਂ ਮੋਟਰਾਂ ਦਾ ਪਾਣੀ ਪੂਰਾ ਕਰਨ ਦੇ ਲਈ ਝੋਨੇ ਦੇ ਲਈ ਜਨਰੇਟਰ ਚਲਾਉਣੇ ਪੈ ਸਕਦੇ ਨੇ, ਡੀਜ਼ਲ ਵੀ ਆ ਜਿਹੜਾ ਫੂਕਣਾ ਪੈ ਸਕਦਾ, ਜਿਹੜਾ ਕਿ ਕਿਸਾਨੀ ਦੇ ਉੱਤੇ ਵੀ ਇੱਕ ਹੋਰ ਵੱਡਾ ਬੋਝ ਆ ਜਿਹੜਾ ਦਿਖਦਾ ਦਿਖਾਈ ਦੇ ਰਿਹਾ। ਹੁਣ ਜਿੱਥੋਂ ਤੱਕ ਰਹੀ ਗੱਲ ਬਿਜਲੀ ਦੇ ਕੱਟਾਂ ਦੀ, ਉਹ ਘੱਟੋ ਘੱਟ ਇਸੇ ਤਰ੍ਹਾਂ ਜਾਰੀ ਰਹਿਣਗੇ ਜਦੋਂ ਤੱਕ ਜਾਂ ਤਾਂ ਮੀਂਹ ਨਹੀਂ ਪੈਂਦਾ ਜਾਂ ਫਿਰ ਬਿਜਲੀ ਦਾ ਹੋਰ ਪ੍ਰਬੰਧ ਨਹੀਂ ਹੋ ਜਾਂਦਾ। ਤਾਂ ਇਸ ਦੇ ਬਾਰੇ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਤੱਕ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।